ਜਾ ਰਾਮ ਮਰਾਰੀ ਸੂਹੀ ਮਹੱਲਾ ਪੰਜਵਾ ਗੁਣ ਗੋਪਾਲ ਪ੍ਰਭ ਕੇ ਨਿਤ ਗਾਹਾ ਆਨੰਦ ਬਨੋਦ ਮੰਗਲ ਸੁਖਤਾਹਾ ਚਲ ਸਕੀਏ ਪ੍ਰਭ 라ਵਣ ਜਾਹਾ ਸਾਧ ਜਨਾ ਕੀ ਚਰਨੀ ਪਾ ਹ ਰਹਾਉ ਕਰ ਬੇਨਤੀ ਜਨ ਧੂਰ ਬਛਾਹਾ ਜਨਮ ਜਨਮ ਕੇ ਕਿਲ ਵਿਖਲਾਹ ਮਨ ਤਨ ਪ੍ਰਾਨ ਜਿਓ ਅਰਪਾਹਾ ਹਰ ਸਿਮਰ ਸਿਮਰ ਮਾਨ ਮੋਹ ਕਟਾਹ ਦੀਨ ਦੇ ਆਲ ਕਰਹੁ ਉਤਸਾਹ ਨਾਨਕ ਦਾਸ ਹਰ ਸਰਨ ਸਮਾਹ ਸੂਹੀ ਮਹੱਲਾ ਪੰਜਵਾ ਬੈਕੁੰਠ ਨਗਰ ਜਹਾਂ ਸੰਤ ਵਾਸਾ ਪ੍ਰਭ ਚਰਨ ਕਮਲ ਦੇ ਦਮਾਹੀ ਨਿਵਾਸਾ ਸੁਣ ਮਨ ਤਨ ਤੁਝ ਸੁਖ ਦਿਖਲਾਵ ਹਰ ਅਨਕ ਵਿੰਜਨ ਤੁਝ ਭੋਗ ਪੁੰਚਾਵਹੁ ਰਹਾਉ ਅੰਮ੍ਰਿਤ ਨਾਮ ਪੁੰਚ ਮਨ ਮਾਹੀ ਆਚਰਜ ਸਾਧ ਤਾਂ ਕੀ ਵਰਨੀ ਨਾ ਜਾਹੀ ਲੋਭ ਮੂਆ ਤ੍ਰਿਸ਼ਨਾ ਬੁਝ ਥਾ ਕੀ ਪਾਰ ਬ੍ਰਹਮ ਕੀ ਸਰਨ ਜਨ ਤਾ ਕੀ ਜਨਮ ਜਨਮ ਕੇ ਭੈ ਮੋਹ ਨਿਵਾਰੀ ਨਾਨਕ ਦਾਸ ਪ੍ਰਭ ਕਿਰਪਾ ਧਾਰੀ ਸੂਹੀ ਮਹੱਲਾ ਪੰਜਵਾ ਅਨਕ ਬੀng ਦਾਸ ਕੇ ਪਰ ਹਰਿਆ ਕਰ ਕਿਰਪਾ ਪ੍ਰਭ ਆਪਣਾ ਕਰਿਆ ਤੁਮਹਿ ਛਡਾਇ ਲੀਓ ਜਾਨ ਆਪਣਾ ਉਰਜ ਪਰਿਓ ਜਾਲ ਜਗ ਸੁਪਨਾ ਰਹਾਉ ਪਰਬਤ ਦੂਖ ਮਹਾ ਬਿਕਰਾਲਾ ^{(1)} ^{(2)}^{(3)}^{(4)}^{(5)}^{(6)}^{(7)}^{(8)}^{(9)}^{(10)}^{(11)}^{(12)}^{(13)}^{(14)}^{(15)}^{(16)}^{(17)}^{(18)}^{(19)}^{(20)}^{(21)}^{(22)}^{(23)}^{(24)}^{(25)}^{(26)}^{(27)}^{(28)}^{(29)}^{(30)}^{(31)}^{(32)}^{(33)}^{(34)}^{(35)}^{(36)}^{(37)}^{(38)}^{(39)}^{(40)}^{(41)}^{(42)}^{(43)}^{(44)}^{(45)}^{(46)}^{(47)}^{(48)}^{(49)}^{(50)}^{(51)}^{(52)}^{(53)}^{(54)}^{(55 ਦੀਨ ਛਡਾਏ ਦੁਨੀ ਜੋ ਲਾਏ ਦੁਹੀ ਸਰਾਈ ਖੁਨਾਮੀ ਕਹਾਏ ਜੋ ਤਿਸ ਭਾਵੈ ਸੋ ਪਰਵਾਨ ਆਪਣੀ ਕੁਦਰਤ ਆਪੇ ਜਾਣ ਰਹਾਉ ਸੱਚਾ ਧਰਮ ਪੁਨ ਭਲਾ ਕਰਾਈ ਦੀਨ ਕਹਿ ਤੋ ਸੈ ਦੁਨੀ ਨਾ ਜਾਏ ਸਰਬ ਨਿਰੰਤਰੇ ਕੋ ਜਾਗੈ ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੇ ਅਗਮ ਅਗੋਚਰ ਸੱਚ ਸਾਹਿਬ ਮੇਰਾ ਨਾਨਕ ਬੋਲੇ ਬੁਲਾਇਆ ਤੇਰਾ ਸੂਈ ਮਹੱਲਾ ਪੰਜਵਾਂ ਪ੍ਰਾਤਹਿ ਕਾਲ ਹਰ ਨਾਮ ਉਚਾਰੀ ਹੀਤ ਪੂਤ ਕੀ ਓਟ ਸਵਾਰੀ ਸਦਾ ਸਦਾ ਜਪੀਐ ਹਰ ਨਾਮ ਪੂਰਨ ਹੋਵਹਿ ਮਨ ਕੇ ਕਾਮ ਰਹਾਉ ਪ੍ਰਭ ਅਬਨਾਸੀ ਰੈਣ ਦਿਨ ਗਾਉ ਜੀਵਤ ਮਰਤ ਨਿਸ਼ਚਲ ਪਾਵਹਿ ਥਾਂ ਸੂ ਸਾਹੁ ਸੇਵ ਜਿਤ ਤੂਟ ਨਾ ਆਵੇ ਖਾਤ ਖਰਚਤ ਸੁਖ ਅਨੰਦ ਵਿਹਾਵੇ ਜਗ ਜੀਵਨ ਪੁਰਖ ਸਾਧ ਸੰਗ ਪਾਇਆ ਗੁਰ ਪ੍ਰਸਾਦ ਨਾਨਕ ਨਾਮ ਧਿਆਇ ਸੁਹੀ ਮਹੱਲਾ ਪੰਜਵਾਂ ਗੁਰ ਪੂਰੇ ਜਬ ਭਏ ਦਿਆਲ ਦੁਖ ਬਿਨਸੇ ਪੂਰਨ ਭਈ ਕਾਲ ਪੇਖ ਪੇਖ ਜੀਵਾ ਦਰਸ ਤੁਮਹਾਰਾ ਚਰਨ ਕਮਲ ਜਾਈ ਬਲੇ ਹਾਰਾ ਤੁਜ ਬੇਨ ਠਾਕੁਰ ਕਮਨ ਹਮਾਰਾ ਰਹਾਉ ਸਾਧ ਸੰਗਤ ਸਿਉ ਪ੍ਰੀਤ ਬਣਾਈ ਪੂਰਬ ਕਰਮ ਲਿਖਤ ਧੁਰ ਪਾਈ ਜਪ ਹਰ ਹਰ ਨਾਮ ਅਚਰਜ ਪਰਤਾਪ ਜਾਲ ਨਾ ਸਾ ਕਹਿ ਤੀਨੇ ਤਾਪ ਨਿਮਖ ਨ ਬਿਸਰਹਿ ਹਰ ਚਰਨ ਤਮਾਰੇ ਨਾਨਕ ਮੰਗੈ ਦਾਨ ਪਿਆਰੀ ਸੂਹੀ ਮਹੱਲਾ ਪੰਜਵਾਂ ਸੇ ਸੰਜੋਗ ਕਰਹੁ ਮੇਰੇ ਪਿਆਰੀ ਜਿ ਤਰ ਸਨਾਹਰ ਨਾਮ ਉਚਾਰੀ ਸੁਣ ਬੇਨਤੀ ਪ੍ਰਭ ਦੀਨ ਦਿਆਲਾ ਸਾਧ ਗਾਵਹਿ ਗੁਣ ਸਦਾ ਰਸਾਲਾ ਰਹਾਉ ਜੀਵਨ ਰੂਪ ਸਿਮਰਨ ਪ੍ਰਭ ਤੇਰਾ ਜਿਸ ਕਿਰਪਾ ਕਰਹਿ ਬਸਹਿ ਤਿਸ ਨੇਰਾ ਜਨ ਕੀ ਭੂਖ ਤੇਰਾ ਨਾਮ ਆਹਾਰ ਤੂੰ ਦਾਤਾ ਪ੍ਰਭ ਦੇਵਨ ਹਾਰ RAM ਰਮਤ ਸੰਤਨ ਸੁਖ ਮਾਨਾ ਨਾਨਕ ਦੀਮਨ ਹਾਰ ਸੁਜਾਨਾ ਸੂਹੀ ਮਹੱਲਾ ਪੰਝੁਆ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ ਮਿਤਿਆ ਮੋਹ ਬੰਧਹਿ ਨਿਤ ਪਾਰਚ ਮਾਦਵੇ ਭਜ ਦਿਨ ਨਿਤ ਰੈਣੀ ਜਨਮ ਪਦਾਰਥ ਜੀਤ ਹਰ ਸਰਨੀ ਰਹਾਉ ਕਰਤ ਵਿਕਾਰ ਦੂ ਕਰ ਝਾਰਤ RAM ਰਤਨ ਰਿਦਦ ਤਿਲ ਨਹੀਂ ਧਾਰਤ ਭਰਨ ਪੋਖਣ ਸੰਗ ਆਉਦ ਬਿਹਾਨੀ ਜੈ ਜਗਦੀਸ਼ ਕੀ ਗਤ ਨਹੀਂ ਜਾਣੀ ਸਰਨ ਸਮਰਾਤੇ ਅਗੋਚਰ ਸੁਆਮੀ ਉਧਰ ਨਾਨਕ ਪ੍ਰਭ ਅੰਤਰ ਜਾਮੀ ਸੂਹੀ ਮਹੱਲਾ ਪੰਜਵਾਂ ਸਾਧ ਸੰਗ ਤਰੈ ਭੈ ਸਾਗਰ ਹਰ ਹਰ ਨਾਮ ਸਿਮਰ ਰਤਨਾਗਰ ਸਿਮਰ ਸਿਮਰ ਜੀਵਨਾਰਾਇਣ ਦੁਖ ਰੋਗ ਸੋਗ ਸਭ ਬਿਨਸੀ ਗੁਰ ਪੂਰੇ ਮਿਲ ਪਾਪਤ ਜਾਣ ਰਹਾ ਜੀਵਨ ਪਦਵੀ ਹਰ ਕਾ ਨਾਉ ਮਨ ਤਨ ਨਿਰਮਲ ਸਾਚ ਸੁਆਉ ਆਠ ਪਹਿਰ ਪਾਰ ਬ੍ਰਹਮ ਧਿਆਈਐ ਪੂਰਬ ਲਿਖਤ ਹੋਇ ਤਾ ਪਾਈਐ ਸਰਨ ਪਾਏ ਜਪ ਦੀਨ ਦਿਆਲਾ ਨਾਨਕ ਜਾਚੈ ਸੰਤਰਵਾਲਾ ਸੂਹੀ ਮਹੱਲਾ ਪੰਜਵਾਂ ਘਰ ਕਾ ਕਾਜ ਨ ਜਾਣੀ ਰੂੜਾ ਝੂਠੈ ਤੰਦੈ ਰਚਿਉ ਮੂੜਾ ਜਿਤ ਤੂੰ ਲਾਵਹਿ ਤਿਤ ਤਿਤ ਲਗਣਾ ਜਾਂ ਤੂੰ ਦੇਹੇ ਤੇਰਾ ਨਾਮ ਜਪਣਾ ਰਹਾਉ ਹਰਕੇ ਦਾਸ ਹਰ ਸੇਤੀ ਰਾਤੀ RAM ਰਸਾਇਣ ਅਨ ਦਿਨ ਮਾਤੇ ਬਾਹਾਂ ਪਕਰ ਪ੍ਰਭ ਆਪੇ ਕਾਢੇ ਜਨਮ ਜਨਮ ਕੇ ਟੂਟੇ ਗਾਂਡੇ ਉਧਾਰ ਸੁਆਮੀ ਪ੍ਰਭ ਕਿਰਪਾ ਤਾਰੀ ਨਾਨਕ ਦਾਸ ਹਰ ਸਰਨ ਦੁਆਰੀ ਸੂਹੀ ਮਹੱਲਾ ਪੰਜਵਾ ਸੰਤ ਪ੍ਰਸਾਦ ਨਿਸ਼ਚਲ ਘਰ ਪਾਇਆ ਸਰਬ ਸੂਖ ਫਿਰ ਨਹੀਂ ਡੋਲਾਇਆ ਗੁਰੂ ਧਿਆਏ ਹਰ ਚਰਨ ਮਨ ਚੀਨੇ ਤਾਂ ਤੇ ਕਰਤੈ ਅਸਥਰ ਕੀਨੇ ਰਹਾਉ ਗੁਣ ਗਾਵਤ ਅਚੁਤ ਅਬਨਾਸੀ ਤਾਂ ਤੇ ਕਾਟੀ ਜਮ ਕੀ 파ਸੀ ਕਰ ਕਿਰਪਾਲੀ ਨੇ ਲੜ ਲਾਈ ਸਦਾ ਆਨੰਦ ਨਾਨਕ ਗੁਣ ਗਾਈ ਸੁਹੀ ਮਹਲਾ 5 ਅਮਰਤ ਬਚਨ ਸਾਧ ਕੀ ਬਾਣੀ ਜੋ ਜੋ ਜਪੈ ਤਿਸ ਕੀ ਗਤਿ ਹੋਵੈ ਹਰ ਹਰ ਨਾਮ ਨਿਤ ਰਸਨ ਬਖਾਨੀ ਰਹਾਉ ਕਲੀ ਕਾਲ ਕੇ ਮਿਟੇ ਕਲੇਸ਼ਾ ਏਕੋ ਨਾਮ ਮਨ ਮਹਿ ਪਰਵੇਸਾ ਸਾਧੂ ਧੂਰ ਮੁਖ ਮਸਤਕ ਲਾਈ ਨਾਨਕ ਉਧਰੇ ਹਰ ਗੁਰ ਸਰਨਾਈ ਸੁਹੀ ਮਹਲਾ 5 ਘਰ ਤੀਜਾ गोबिन्दा गुण गाऊ दयाला दे दर्शन देहो पूर्ण कृपाला राहु कर कृपा तुमही प्रतपाला जीव पिंड सब तुमरा माला अमृत नाम चलै जप नला नानक जाचे संत रवाला सूही मोहल्ला 5 तिस बिन दू जा अवर ना कोई ਆਪੇ ਥੰਮੈ ਸੱਚਾ ਸੂਈ ਹਰ ਹਰ ਨਾਮ ਮੇਰਾ ਆਧਾਰ ਕਰਨ ਕਰਨ ਸਮਰਾਥ ਅਪਾਰ ਰਹਾਉ ਸਭ ਰੋਗ ਮਟਾਵੇ ਨਵਾ ਨਰੂਆ ਨਾਨਕ ਰਖਾਇਆ ਆਪੇ ਹੋਆ ਸੂਹੀ ਮਹੱਲਾ ਪੰਜਵਾ ਦਰਸ਼ਨ ਕੋ ਲੋਚੈ ਸਭ ਕੋਈ ਪੂਰਹਿ ਭਾਗ ਪ੍ਰਾਪਤ ਹੋਈ ਰਹਾਉ श्याम सुंदर तज नींद क्यों आई महामोहनी दूता लाई प्रेम वशोहा करत कसाई निर्दय जंत तिस दया ना पाई अनक जनम बीतियां न परवाई घर वास ना देवे दुतर माई दिन रैन अपना किया पाई किस दोष ना दीजे कीर्त पवाई ਸੁਨ ਸਾਜਨ ਸੰਤ ਜਨ ਭਾਈ ਚਰਨ ਸਰਨ ਨਾਨਕ ਗਤ ਪਾਈ ਰਾਗ ਸੂਹੀ ਮਹੱਲਾ 5ਵਾਂ ਘਰ ਚੌਥਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਪਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਈ ਕਿਤਹੀ ਕਾਮਨਾ ਧੌਲ ਹਰ ਜਿਤ ਹਰ ਬਿਸਰਾਏ ਰਹਾਉ ਅਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚੇਤੇ ਆਏ ਜਲ ਜਾਓ ਇਹੋ ਵੱਡਪਨਾ ਮਾਇਆ ਲਪਟਾਈ ਪੀਸਨ ਪੀਸ ਓੜ ਕਾਮਰੀ ਸੁਖ ਮਨ ਸੰਤੋਖ ਖਾਈ ਐਸੋ ਰਾਜ ਨਾ ਕਿਤੇ ਕਾਜ ਜਿਤ ਨਹਿ ਤ੍ਰਿਪਤਾਇ ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਈ ਪਾਟ ਪਟੰਬਰ ਬਿਰਥਿਆ ਜਿਹੇ ਰਾਚ ਲੋਭਾਈ ਸਭ ਕਿਸ ਤੁਮਰੇ ਹਾਥ ਪ੍ਰਭ ਆਪ ਕਰੇ ਕਰਾਈ ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਈ ਸੂਹੀ ਮਹੱਲਾ 5ਵਾਂ